ਇਹ ਹੈ ਸੁਣਨ ਚ ਆਇਆ ਕਹਿੰਦੇ ਵੀ ਪੂਸਾ ਦੀ ਜਿਵੇਂ ਸੋਧ ਹੀ ਹੈ ਇੱਕ ਤਰ੍ਹਾਂ ਦੀ, ਜਮਾ ਪੂਸਾ ਦੇ ਦਾਣੇ ਵਰਗਾ ਦਾਣਾ ਦੇਖੋ। ਸੁੱਕੇ ਵਾਹੁਣ ਦਾ ਰੀਜ਼ਨ ਇੱਕ ਤਾਂ ਹੁੰਦਾ ਬਿਮਾਰੀ ਠਮਾਰੀ ਤੋਂ ਬਚੀ ਰਹਿੰਦੀ ਆ ਫਸਲ, ਕਿਉਂ ਹੁਣ ਝੋਨਾ ਜਦੋਂ ਲੱਗ ਗਿਆ ਉਹਦਾ ਮੰਨ ਲਓ ਖੇਤ ਨੂੰ ਹਵਾ ਤਾਂ ਲੱਗਦੀ ਹੋਈ ਨਹੀਂ, ਪੱਕਾ ਹੀ ਪਾਣੀ ਉਹ ਰਹਿਣਾ ਖੇਤ 'ਚ। ਜਾਣੀ ਇਹ ਆ ਜਿਹੜਾ ਆਹ ਸਮਾਂ ਆ ਜਾਂਦਾ ਮਹੀਨਾ ਵੀਹ ਦਿਨ ਦੀ ਰਹਿਲ ਪਕੜਦੇ ਐਂ ਚੱਲਦਾ ਕੰਮ। ਹੁਣ ਜਿਵੇਂ ਉੱਥੋਂ ਲਿਆਏ ਸੀ, ਇੱਥੋਂ ਲਿਆ ਕੇ ਇਹਦੇ ਨਾਲ ਮੋੜ ਕੇ ਲੈ ਜਾਣਾ। ਤੇ ਨੰਬਰ ਬਹੁਤ ਸੋਹਣੇ ਨੇ, ਪਲੱਸ ਟੂ ਵਾਲੀ ਗੁੱਡੀ ਦੇ ਸਾਡੀ ਦੇ ਆਏ ਨੇ ਚੁਰਾਨਵੇਂ ਚੁਰਾਨਵੇਂ ਪਰਸੈਂਟ ਤੋਂ ਉੱਪਰ, ਤੇ ਦਸਵੀਂ ਵਾਲੀ ਦੇ ਆਏ ਨੇ ਸਾਢੇ ਬਾਨਵੇਂ, ਬਾਨਵੇਂ ਪਲੱਸ ਜਾਣੀ। ਤੇ ਅਸੀਂ ਇਸ ਕਰਕੇ ਫਿਰ ਮੋਟਰ ਤੇ ਮੱਥਾ ਟੇਕਣ ਆਏ। ਆ ਗਏ ਜੀ ਮੋਟਰ ਤੇ, ਪਨੀਰੀ ਬੀਜੀ ਸੀ ਕੱਲ ਤੇ ਪਾਣੀ ਦੇਖਣ ਆਏ ਸੀ। ਮੈਂ ਕਿਹਾ ਸਮਾਂ ਹੋ ਗਿਆ ਸ਼ਾਮ ਦਾ ਸਾਢੇ ਕੁ ਚਾਰ, ਪੌਣੇ ਕੁ ਪੰਜ ਵਜੇ ਦਾ। ਪਹਿਲਾਂ ਤਾਂ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਪਾਣੀ ਲਾਤਾ, ਬਿੰਦਰ ਬਾਈ ਲਾ ਗਿਆ, ਮੈਂ ਤਾਂ ਆਇਆ ਸੀ ਗੇੜਾ ਕੱਢਣ, ਮੈਂ ਕਿਹਾ ਦੇਖ ਆਈਏ, ਤੇ ਬਾਈ ਪਹਿਲਾਂ ਹੀ ਮੇਰੇ ਤੋਂ ਪਾਣੀ ਲਾ ਗਿਆ, ਦਿਖਾਉਣਾ ਤੁਹਾਨੂੰ। ਆਹ ਅੱਜ ਹੋ ਗਈ ਚਾਰ ਦਿਨ ਦੀ ਪਨੀਰੀ ਆਹ ਤੇ ਆਹ ਕਿਆਰੀ, ਉਹ ਪਰਲੀ ਆਪਾਂ ਕੱਲ ਬੀਜੀ ਜਿਹੜੀ ਉਹ ਸਿਰੇ ਤੇ ਆ, ਉਹਦਾ ਪਾਣੀ ਕੱਲ ਆਪਾਂ ਸ਼ਾਮ ਨੂੰ ਮੇਰੇ ਹਿਸਾਬ ਨਾਲ ਸਾਢੇ ਕੁ ਸੱਤ ਵਜੇ ਵਿਹਲੇ ਹੋਏ ਸੀ ਬੀਜ ਕੇ, ਸਵੇਰ ਨੂੰ ਜਮ੍ਹਾਂ ਖਾਲੀ ਹੋ ਗਿਆ ਸੀ ਪਾਣੀ, ਕਿਆਰਾ ਪਾਣੀ ਪੂਰਾ ਪੀ ਗਿਆ ਸੀ। ਤੇ ਇਹਨੂੰ ਤਾਂ ਲਾਉਣ ਦੀ ਪਹਿਲਾਂ ਉਮੀਦ ਨਹੀਂ ਸੀ, ਬਾਈ ਕਹਿੰਦਾ ਰਹਿਣ ਦਿੰਦੇ ਆ ਲਾਉਣ ਨੂੰ। ਮੈਂ ਕਿਹਾ ਹੁਣ ਤੂੰ ਰਾਤ ਨੂੰ ਲਾ ਦੇ, ਇੱਕ ਦਿਨੇ ਮੱਚ ਜਾਂਦਾ ਧੁੱਪ 'ਚ ਪਾਣੀ, ਨਾਲੇ ਤਾਂ ਪਾਣੀ ਗਰਮ ਹੁੰਦਾ। ਹੁਣ ਤਾਂ ਪਾਣੀ ਲੱਗਿਆ ਰਾਤ ਨੂੰ ਠੰਡਾ ਰਹੂਗਾ ਪਾਣੀ, ਸਵੇਰੇ ਜਿਹੜਾ ਹੋਊਗਾ ਕੱਢ ਦਿਆਂਗੇ। ਫਿਰ ਹੁਣ ਸ਼ਾਮ ਦਾ ਲੱਗਿਆ ਰਾਤੋਂ ਰਾਤ ਪਾਣੀ ਵੀ ਠੰਡਾ, ਧਰਤੀ ਵੀ ਠੰਡੀ, ਪਨੀਰੀ ਵੀ ਠੰਡੀ ਰਹੂਗੀ। ਸਵੇਰਿਓਂ ਕੱਢ ਦਾਂਗੇ। ਸਵੇਰੇ ਉਹਦੇ ਬੰਦੇ ਆਉਂਦੇ ਆ ਪੱਠੇ ਲੈਣ, ਉਹ ਸਾਹਮਣੇ ਉੱਥੇ ਬੀਜਿਆ ਹੋਇਆ ਉਹਦਾ ਬਰਸੀਮ, ਉਸ ਤੋਂ ਬਾਅਦ ਕੱਢ ਜੂਗਾ। ਆ ਵੀ ਕੱਲ ਖਾਲੀ ਜੀ ਬਣਾਈ ਸੀ, ਇਹ ਟੁੱਟ ਕੇ ਪੂਰਾ ਹੀ ਹੋ ਗਿਆ। ਇੰਨਾ ਕੁ ਖਾਲ ਬਣਾਇਆ ਸੀ ਕੱਲ, ਇਹ ਕੱਲ ਤਾਂ ਵਧੀਆ ਚੱਲੀ ਗਿਆ ਨਾਲ ਨਾਲ, ਇੱਥੋਂ ਵਿਚਾਲੇ ਟੁੱਟ ਗਿਆ ਸੀ। ਮੁੜ ਕੇ ਫਿਰ ਕਹਿੰਦਾ ਚੱਲ ਇੱਕ ਵਾਰੀ ਗਿੱਲਾ ਹੋ ਗਿਆ, ਹੁਣ ਤਾਂ ਇਹਨੂੰ ਕਿਹੜਾ ਕੋਹ ਆ, ਚੱਲੀ ਜਾਣ ਦੇ ਨਾਲ ਹੀ ਪੰਜ ਮਿੰਟ ਵੱਧ ਲੱਗ ਜਾਂਦੇ ਆ। ਚਲੋ ਫਿਰ ਕਰਦੇ ਆ ਗੱਲਬਾਤ, ਚੱਲੀਏ ਹੁਣ ਘਰ ਨੂੰ। ਆਪਾਂ ਕਿੱਥੇ ਆਏ ਹੋਏ ਆ?
ਬੱਚੇ ਤੇ ਹੈ।
ਮੋਟਰ ਤੇ ਆਏ ਆ। ਕੀ ਕਰਨ ਆਏ ਸੀ ਮੋਟਰ ਤੇ ਦੱਸੋ?
ਉਹ ਗੱਡੀ ਚਲਾਉਂਦੀ ਆ।
ਕੌਣ ਚਲਾਉਂਦਾ ਗੱਡੀ ਇੱਧਰ ਦੱਸ ਮੈਨੂੰ,
ਉਹ ਹੈ।
ਕੌਣ ਚਲਾਉਂਦਾ ਗੱਡੀ?
ਡਰ ਲੱਗਦਾ।
ਨਹੀਂ, ਗੱਡੀ ਕੌਣ ਚਲਾਉਂਦਾ? ਗੱਡੀ ਕੌਣ ਚਲਾਉਂਦਾ ਦੱਸ ਦੇ। ਹੈਂ,
ਉਹ ਸਾਈਕਲ ਚਲਾਉਂਦੀ।
ਸ਼ਗਨ ਦੀਦੀ ਚਲਾਉਂਦੀ ਆ? ਬਾਜ ਦੀ ਦੀਦੀ ਗੱਡੀ ਚਲਾਉਂਦੀ ਆ ਭਾਈ। ਉਹਨੂੰ ਮੋਟਰ ਤੇ ਆਏ ਦਾ ਚਾਅ ਹੁੰਦਾ, ਮੈਂ ਖੇਤ 'ਚ ਭਜਾਉਣੀ ਆ ਗੱਡੀ। ਉਹ ਲੱਗੀ ਹੋਈ ਆ ਪੰਗੇ ਲੈਣ ਉਹਦੇ।
ਅੱਗੇ ਵੀ ਥਾਰ ਦੀ ਪੂਰੀ ਭਮੀਰੀ ਬਣਾਉਂਦੀ ਰਹੀ ਹੈ ਇੱਥੇ ਉਹ। ਬਾਕੀ ਭਾਈ ਇਹਨਾਂ ਦੋਨਾਂ ਦਾ ਬਾਜ ਦੀਆਂ ਦੀਦੀਆਂ ਦਾ ਆ ਗਿਆ ਰਿਜ਼ਲਟ, ਇੱਕ ਪਲੱਸ ਟੂ ਚ ਆ ਤੇ ਇੱਕ ਸੀਗੀ ਦਸਵੀਂ ਚ। ਦਸਵੀਂ ਵਾਲੀ ਵੀ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਈ ਆ ਤੇ ਪਲੱਸ ਟੂ ਵਾਲੀ ਵੀ। ਪਲੱਸ ਟੂ ਵਾਲੀ ਤਾਂ ਚਲੋ ਮੰਨ ਲਓ ਹੁਣ ਕਾਲਜ 'ਚ ਚਲੇ ਗਈ ਤੇ ਨੰਬਰ ਬਹੁਤ ਸੋਹਣੇ ਨੇ। ਪਲੱਸ ਟੂ ਵਾਲੀ ਗੁੱਡੀ ਦੇ ਸਾਡੀ ਦੇ ਆਏ ਨੇ ਚੁਰਾਨਵੇਂ ਚੁਰਾਨਵੇਂ ਪਰਸੈਂਟ ਤੋਂ ਉੱਪਰ ਤੇ ਦਸਵੀਂ ਵਾਲੀ ਦੇ ਆਏ ਨੇ ਸਾਢੇ ਬਾਨਵੇਂ, ਬਾਨਵੇਂ ਪਲੱਸ ਜਾਣੀ। ਤੇ ਅਸੀਂ ਇਸ ਕਰਕੇ ਫਿਰ ਮੋਟਰ ਤੇ ਮੱਥਾ ਟੇਕਣ ਆਏ ਸੀ। ਬਾਜ, ਬਾਜ ਦੀ ਮਾਤਾ, ਦੋਨੇ ਬਾਜ ਦੀਆਂ ਦੀਦੀਆਂ ਤੇ ਪਾਪਾ ਹਨਾ
ਗੱਡੀ ਚਲਾਉਣ।
ਸਾਡੇ ਤੇ ਘਰ। ਕੌਣ ਗੱਡੀ ਚਲਾਉਂਦਾ? ਗੱਡੀ ਕੌਣ ਚਲਾਉਂਦਾ ਦੱਸ?
ਉਹ ਸਾਗਾ ਸਾਗਾ ਬਾਤ ਕਰੋ।
ਸ਼ਗਨ ਵੱਛ ਕੜ। ਨਾਲ ਕੌਣ ਬੈਠਾ ਉਹਦੇ
ਉਹਨਾਂ ਦਿੱਤੀ ਬਾਤ ਇੱਕ ਸਾਗਾ।
ਨਾਲ? ਜੱਚੂ ਬੈਠੀ ਆ। ਹਾਂ, ਆਪਾਂ ਦਿਖਾਉਂਦੇ ਆ ਇਹਨੂੰ।
ਹੋ ਜਾਂਦੇ
ਇਹੀ ਚੀਜ਼ਾਂ ਦਾ ਹੁੰਦਾ ਘਮਾਉਣੀ। ਹੁਣ ਆਪਾਂ ਨੂੰ ਗਰਦਨਾਂ ਭਰ ਦੇਣਾ ਇਹਨੇ ਪੁੱਤ। ਪਹਿਲਾਂ ਵਾਲੀ ਗੱਡੀ ਫੋਰ ਬਾਈ ਫੋਰ ਸੀਗੀ ਥਾਰ, ਉਹਦੀ ਬਾਹਲੀ ਰੇਲ ਬਣਾਉਂਦੀ ਸੀ, ਇਹ ਤਾਂ ਇਹ ਘੱਟ ਬਣਾਉਂਦੀ ਆ।
ਨਹੀਂ ਹੋ ਜਾਂਦੇ।
ਜੱਸੂ ਡਰਦੀ ਆ, ਫੜੀ ਬੈਠੀ ਆ ਵਿੱਚ। ਸਾਡੇ ਛੋਟੇ ਬੰਦੇ ਨੂੰ ਬਾਹਲਾ ਚਾਅ ਰਹਿੰਦਾ ਇਹ ਚੀਜ਼ਾਂ ਦਾ, ਬ੍ਰੇਕਾਂ ਲਾ ਲਾ ਘਮਾਉਂਦੀ ਆ ਉਹਨੂੰ। ਆ ਹੈਗੀ ਆ ਵੱਡੀ ਗੁੜੀਆ ਜਿਹੜੀ ਫਸਟ ਆਈ ਆ, ਚੁਰਾਨਵੇਂ ਪਰਸੈਂਟ ਨੰਬਰ ਨੇ ਇਹਦੇ। ਇਹ ਆਪਾਂ ਜਦੋਂ ਪਹਿਲਾਂ ਵੀਡੀਓ ਬਣਾਈ ਸੀ ਜਾਂ ਮੱਥਾ ਟੇਕਣ ਗਏ ਸੀ, ਉਦੋਂ ਇਹ ਸਕੂਲ ਵਾਲਿਆਂ ਨੇ ਫੋਟੋਆਂ ਪਾਈਆਂ ਨਹੀਂ ਸੀਗੀਆਂ ਤੇ ਉਦੋਂ ਬਾਅਦ ਫੋਟੋਆਂ ਪਾਈਆਂ, ਤਾਂ ਕਰਕੇ ਆਪਾਂ ਫਿਰ ਫੋਨ ਤੋਂ ਬਣਾਤੀ ਇਹ। ਤੇ ਇਹ ਸਕੂਲ 'ਚੋਂ ਵੀ ਫਸਟ ਆਈ ਆ, ਕਲਾਸ 'ਚੋਂ ਮੰਨ ਲਓ ਫਸਟ ਆ ਪੂਰੇ 'ਚ ਨਾ। ਤੇ ਉਹ ਤੋਂ ਬਾਅਦ ਫਿਰ ਆ ਜਾਂਦੇ ਇਹਨਾਂ ਦੇ ਜਿਹੜੇ ਸਬਜੈਕਟ ਨੰਬਰ ਸੀਗੇ, ਕਿਹੜੇ ਕਿਹੜੇ ਸਬਜੈਕਟਾਂ 'ਚੋਂ ਕਿੰਨੇ ਕਿੰਨੇ ਨੰਬਰ ਆ। ਆਹ ਜੈਸਮੀਨ ਕੌਰ ਆ, ਇਹ ਵੱਡੀ ਗੁੜੀਆ। ਛੋਟੀ ਜਿਹੀ ਤੁਹਾਨੂੰ ਦਿਖਾਉਂਦੇ ਆ। ਆਹ ਛੋਟੀ ਗੁੜੀਆ ਜਿਹੜੀ ਟੈਂਥ ਕਲਾਸ 'ਚ ਸੀਗੀ, ਇਹਦੇ ਬਾਨਵੇਂ ਪੁਆਇੰਟ ਦੋ ਪਰਸੈਂਟ ਨੰਬਰ ਨੇ। ਤੇ ਅੱਗੇ ਮੰਨ ਲਓ ਇਹਨਾਂ ਦੀ ਅਖਬਾਰ 'ਚ ਵੀ ਆਈ ਆ ਫੋਟੋ, ਇੱਥੇ ਤੁਹਾਨੂੰ ਦਿਖਾਉਣਾ ਵੀ ਆ ਲੱਗੀ ਹੋਈ ਆ ਰੋਜ਼ਾਨਾ ਸਪੋਕਸਮੈਨ ਦੇ ਵਿੱਚ, ਇੱਥੇ ਆ ਬੈਠੀ ਆ ਆ ਜਗ੍ਹਾ ਤੇ। ਤੇ ਬਹੁਤ ਵਧੀਆ ਫੀਲ ਹੁੰਦਾ, ਬੱਚਿਆਂ ਦੇ ਬਹੁਤ ਸੋਹਣੇ ਨੰਬਰ ਆਏ, ਤਾਂ ਕਰਕੇ ਸਾਰਿਆਂ ਨਾਲ ਸ਼ੇਅਰ ਕਰਨੇ ਸੋਚੇ ਵੀ ਸਾਰਿਆਂ ਨਾਲ ਸ਼ੇਅਰ ਕਰੀਏ। ਲਓ ਜੀ, ਅੱਜ ਲੱਗਿਆ ਦੂਜਾ ਵੀ ਬੀਜਣ। ਇਹਦੀ ਇੱਕੋ ਹੀ ਥੈਲੀ ਲਿਆਂਦੀ ਆਪਾਂ। ਇਹ ਵੀ ਪਹਿਲਾਂ ਵਾਲੇ ਉੱਥੋਂ ਹੀ ਕਰਨਾਲੋਂ ਹੀ ਆਇਆ ਹੋਇਆ ਇਹ ਵੀ। ਇਹਨੂੰ ਬਾਲਟੀ 'ਚ ਭਿਓ ਦਿੰਦੇ ਆ, ਤਾਂ ਦਸ ਕਿੱਲੋ ਹੀ ਭਿਉਣਾ ਆਪਾਂ। ਮੈਨੂੰ ਲੱਗਦਾ ਭਾਂਡਾ ਵੱਡਾ ਕਰਨਾ ਪਊ, ਭਰ ਗਈ ਬਾਲਟੀ। ਟੱਬ 'ਚ ਭਿਉਂ ਦਿੰਦੇ ਆ ਕਿ ਚੱਲ ਜੂ ਕੰਮ।
ਵੈਸੇ ਤਾਂ ਫੁੱਲ ਵੀ ਜਾਣਾ, ਟੱਬ 'ਚ ਪਾ ਦਿੰਦੇ ਹਾਂ, ਹੈਗਾ ਟੱਬ ਆਪਣੇ ਕੋਲੇ, ਜਾਂ ਫਿਰ ਬਾਲਟੀਆਂ ਦੋ ਕਰ ਦਈਏ, ਬਾਲਟੀਆਂ ਦੋ ਕਰ ਦਿੰਦੇ ਆ। ਟੱਬ 'ਚੋਂ ਇਹ 'ਚੋਂ ਕੱਢਣਾ ਸੌਖਾ ਰਹੂਗਾ, ਸਿੱਧਾ ਬੋਰੀ 'ਚ ਪਾ ਦਿਆਂਗੇ। ਉਵੇਂ ਹੀ ਪਿਆ ਜਿਹੜਾ ਬਚਿਆ ਹੋਇਆ ਸੀ, ਉਹ ਸੁਪਰ ਸੀਗਾ ਲੈ ਕੇ ਗਏ, ਝੋਲੀ ਝਾਲੀ ਸਭ ਉਵੇਂ ਹੀ ਟੰਗਿਆ ਪਿਆ। ਬਾਲਟੀ ਡਬਲ ਕਰ ਛੱਡਦੇ ਆ, ਥੋੜਾ ਜਿਹਾ ਇਹ 'ਚ ਪਾ ਦਿੰਦੇ ਆ, ਦੋਨਾਂ ਬਾਲਟੀਆਂ ਸੌਖਾ ਭਿਉਂਤਾ ਜਾਊ। ਇਹਦਾ ਵੀ ਦਾਣਾ ਜਮਾ ਪੂਛਾ ਵਰਗਾ ਦੇਖਣ ਨੂੰ, ਪੂਛਾ ਬੀਜ ਵਰਗਾ, ਜਿਵੇਂ ਪੂਛਾ ਦਾ ਦਾਣਾ ਹੁੰਦਾ ਨਾ, ਉਹੋ ਜਿਹਾ ਦਾਣਾ ਇਹਦਾ ਜਮਾ। ਇਹ ਹੈ ਸੁਣਨ ਚ ਆਇਆ ਕਹਿੰਦੇ ਵੀ ਪੂਛਾ ਦੀ ਜਿਵੇਂ ਸੋਧ ਹੀ ਹੈ ਇੱਕ ਤਰ੍ਹਾਂ ਦੀ, ਜਮਾ ਪੂਛਾ ਦੇ ਦਾਣੇ ਵਰਗਾ ਦਾਣਾ ਦੇਖੋ। ਲਓ ਜੀ, ਦੂਜੇ ਦਿਨ ਸਵੇਰਿਓਂ ਕੱਢਤੀ ਪਨੀਰੀ ਦੋਨਾਂ ਬਾਲਟੀਆਂ ਚੋਂ, ਬੋਰੀ 'ਚ ਪਾਤੀ। ਹੁਣ ਇਹਨੂੰ ਫੇਰ ਇੱਥੇ ਲਾ ਦਿੰਨੇ ਆ। ਚੌਵੀਆਂ ਘੰਟਿਆਂ ਬਾਅਦ ਕੱਲ੍ਹ ਨੂੰ ਚੱਕਾਂਗੇ, ਸ਼ਾਮਾਂ ਨੂੰ ਬੀਜ ਛੱਡਾਂਗੇ। ਇਹ ਸੀਗੀ ਸਿਰਫ ਇੱਕੋ ਹੀ ਥੈਲੀ ਦਸ ਕਿੱਲੋ ਦੀ, ਅੱਧੀ ਕੁ ਬੋਰੀ ਹੋ ਗਈ। ਇਹਨੂੰ ਇੱਥੇ ਭਿਉਂਦਾ। ਆਹ ਆਹ ਬੀਜ ਸੀਗਾ ਇਹ ਜਿਹੜਾ ਤੁਹਾਨੂੰ ਰਾਤ ਦਿਖਾਇਆ ਸੀ ਭਿਉਣ ਲੱਗੇ। ਆ ਗਏ ਮੋਟਰ ਤੇ ਖੇਤ ਵਾਹੁਣ, ਤਵੀਆਂ ਨਾਲ ਵਾਹੁਣੇ ਆ ਸੁੱਕੇ ਹੀ ਬਿਨਾਂ ਰੌਣੀ ਕਰੇ। ਤਵੀਆਂ ਸੁਸਾਇਟੀ ਵਾਲੀਆਂ ਪਾਉਣੀਆਂ ਸੀ, ਜਥੇਦਾਰ ਦਾ ਮੁੰਡਾ ਪਾ ਕੇ ਲੈ ਕੇ ਗਿਆ ਰਮਨ ਦਾ, ਉਹਨੂੰ ਕਰਿਆ ਫੋਨ, ਕਹਿੰਦਾ ਆਉਣਾ ਚਾਚਾ, ਆ ਗਿਆ, ਉਹਨੂੰ ਆ ਲੈਣ ਦੀਏ। ਬਾਕੀ ਤਾਂ ਲੋਕ ਰੌਣੀਆਂ ਕਰਕੇ ਵਾਹੁੰਦੇ ਆ, ਆਪਾਂ ਜਾਣੀ ਬਿਨਾਂ ਰੌਣੀ ਤੋਂ ਵਾਹੁੰਦੇ ਹੁੰਦੇ ਆ। ਇਹਦਾ ਫਰਕ ਇਹ ਪੈਂਦਾ ਬਿਨਾਂ ਰੌਣੀ ਤੋਂ ਵਾਹੇ ਦਾ, ਤੁਹਾਨੂੰ ਉਹ ਵੀ ਦੱਸਦੇ ਆ ਵੀ ਫਰਕ ਕੀ ਆ ਇਹ ਚੀਜ਼ਾਂ ਦਾ। ਸੁੱਕੇ ਵਾਹੁਣ ਦਾ ਰੀਜ਼ਨ ਇੱਕ ਤਾਂ ਹੁੰਦਾ ਬਿਮਾਰੀ ਠਮਾਰੀ ਤੋਂ ਬਚੀ ਰਹਿੰਦੀ ਆ ਫਸਲ, ਕਿਉਂ ਹੁਣ ਝੋਨਾ ਜਦੋਂ ਲੱਗ ਗਿਆ ਉਹਦਾ ਮੰਨ ਲਓ ਖੇਤ ਨੂੰ ਹਵਾ ਤਾਂ ਲੱਗਦੀ ਹੋਈ ਨਹੀਂ, ਪੱਕਾ ਹੀ ਪਾਣੀ ਓ ਰਹਿਣਾ ਖੇਤ 'ਚ। ਜਾਣੀ ਇਹ ਆ ਜਿਹੜਾ ਆਹ ਸਮਾਂ ਆ ਜਾਂਦਾ ਮਹੀਨਾ ਵੀਹ ਦਿਨ, ਇਹ ਫਿਰ ਵਧੀਆ ਹਵਾ ਹਵਾ ਲੱਗ ਜਾਂਦੀ ਆ, ਖੇਤ ਸੁੱਕ ਕੇ ਐਨ ਕੋਈ ਮੰਨ ਕੇ ਚੱਲੋ ਬਿਮਾਰੀ ਵਾਲਾ ਕੋਈ ਉੱਲੀ ਵਾਲਾ ਸਿਸਟਮ ਇੱਦਾਂ ਦਾ ਕੋਈ ਰਹਿੰਦਾ ਨਹੀਂ। ਆਪਾਂ ਹਰ ਸਾਲ ਹੀ ਸੁੱਕੇ ਵਾਹੁੰਦੇ ਆ। ਤੇ ਹੋਰ ਸੋਚਣ ਵਾਲੀ ਚੀਜ਼ ਤੁਹਾਨੂੰ ਦੱਸਦਾ ਮੈਂ, ਆਪਾਂ ਜਿਵੇਂ ਲੋਕ ਤਾਂ ਨਾ ਕਣਕ 'ਚ ਵੀ ਉੱਲੀ ਵਾਲੀ ਦਵਾਈ ਪਾਉਂਦੇ ਆ, ਆਪਾਂ ਕਣਕ ਤਾਂ ਕਣਕ, ਆਪਾਂ ਝੋਨੇ 'ਚ ਵੀ ਇੱਕ ਵਾਰੀ ਉੱਲੀ ਵਾਲੀ ਦਵਾਈ ਪਾਉਂਦੇ ਆ। ਤੇ ਉਹਦੀ ਵਜ੍ਹਾ ਇਹ ਆ ਵੀ ਆਪਾਂ ਖੇਤ ਸੁੱਕੇ ਵਾਹੁੰਦੇ ਹੁੰਦੇ ਆ, ਤਾਂ ਕਰਕੇ ਆਪਾਂ ਹਰੇਕ ਸਾਲ ਹੀ ਲੋਕ ਇਹ ਚੀਜ਼ ਦਾ ਹੁੰਦਾ ਫਰਕ। ਜਿਵੇਂ ਮੰਨ ਲਓ ਅਗਲਾ ਕਹਿੰਦਾ ਪਾਣੀ ਨਹੀਂ ਤੁਰਦਾ ਜੀ, ਐਂ ਹੁੰਦਾ ਐਂ ਹੁੰਦਾ, ਪਾਣੀ ਦਾ ਕੋਈ ਫਰਕ ਨਹੀਂ ਪੈਂਦਾ। ਸਾਰੇ ਮਗਰ ਮੰਨ ਲਓ ਜੇ ਤਿੰਨ ਤਿੰਨ ਵਿੱਘੇ ਦਾ ਕਿਆਰਾ, ਤਿੰਨ ਵਿੱਘੇ ਦੇ ਕਿਆਰੇ ਮਗਰ ਬਾਹਲਾ ਨਾ ਸਹੀ ਘੰਟਾ ਲੇਟ ਭਰ ਜੂ ਕਿਆਰਾ, ਪਰ ਇਹਨਾਂ ਚੀਜ਼ਾਂ ਦੇ ਫਾਇਦੇ ਵੀ ਹੈਗੇ ਨੇ। ਜ਼ਿਆਦਾਤਰ ਲੋਕ ਸਾਡੇ ਤਾਂ ਇੱਥੇ ਰੌਣੀ ਰੂਣੀ ਕਰਕੇ ਵਾਹੁੰਦੇ ਆ, ਕੋਈ ਕੋਈ ਇੱਕ ਦੋ ਕਲਾਣੇ ਨੇ ਜਿਹੜੇ ਆਪਣੇ ਕੋਲ ਸੁੱਕਾ ਵਾਹੁੰਦੇ ਆਪਾਂ, ਤੇ ਬਾਕੀ ਹਰੇਕ ਬੰਦੇ ਨੂੰ ਹੁੰਦਾ। ਬਾਕੀ ਹੁਣ ਬੰਨੇ ਬੁੰਨੇ ਭਾਈ ਸਾਫ਼ ਹੋਏ ਪਏ ਆ ਜਮਾਂ। ਅੱਗ ਲੱਗ ਗਈ ਸੀ, ਇਹ ਤੁਹਾਨੂੰ ਅੱਗੇ ਪਹਿਲਾਂ ਦੋ ਕੁ ਵੀਡੀਓ ਪਹਿਲਾਂ ਦਿਖਾਇਆ ਸੀ ਆਪਾਂ, ਹਫ਼ਤਾ ਕੁ ਪਹਿਲਾਂ ਅੱਗ ਲੱਗ ਗਈ ਸੀ, ਸਾਰਾ ਏਰੀਆ ਹੀ ਸਾਫ਼ ਹੋ ਗਿਆ। ਜਿੱਥੇ ਤੱਕ ਮੰਨ ਲਓ ਨਿਗਾਹ ਜਾਂਦੀ ਆ, ਜਿੱਥੇ ਤੱਕ ਵੀ ਇੱਥੋਂ ਸਾਰਾ ਏਰੀਆ, ਉਹ ਤਾਂ ਖੇਤ ਤਾਂ ਮੰਨ ਲਓ ਟੰਡੇ ਤਾਂ ਮੱਚਣੇ ਹੀ ਮੱਚਣੇ ਸੀ। ਇਹਦੇ ਨਾਲ ਤੁਹਾਨੂੰ ਉਹ ਦਿਖਾਉਣਾ ਪਰਲੇ ਪਾਸੇ, ਉਹ ਸਾਹਮਣੇ ਕਿਸੇ ਦੀ ਬਾਸਮਤੀ ਦੀ ਪਰਾਲੀ ਰੱਖੀ ਹੋਈ ਸੀ, ਉਹ ਦੇਖੋ ਸਾਹਮਣੇ ਮੱਚੀ ਆ, ਉਹ ਵੀ ਸਾਰੀ ਮੱਚ ਗਈ। ਘੱਟੋ ਘੱਟ ਦੋ ਢਾਈ ਕਿੱਲਿਆਂ ਦੀ ਪਰਾਲੀ ਸੀ, ਉਹ ਵੀ ਨਾਲ ਹੀ ਮੱਚ ਗਈ। ਸਾਡੇ ਤਾਂ ਆਹ ਦਿਨਾਂ ਦੇ ਵਿੱਚ ਨਾ ਸਬਜ਼ੀਆਂ ਵੀ, ਜਿਵੇਂ ਹੁਣ ਆਪਣੇ ਨਾ ਉਹ ਮੋਟਰ ਦੇ ਕੋਲੇ ਉੱਥੇ ਕਲੋਨੀ 'ਚ ਸਬਜ਼ੀਆਂ ਲਾਈਆਂ ਹੁੰਦੀਆਂ, ਉਹ ਜਿੱਥੇ ਮੋਟਰ ਦੇ ਬਿਲਕੁਲ ਪਿਛਲੇ ਪਾਸੇ, ਤਿੰਨ ਸਾਲ ਕਿ ਮਤਲਬ ਦੋ ਪਤਾ ਤਿੰਨ ਸਾਲ ਲਗਾਤਾਰ ਇਹੀ ਕੰਮ ਹੁੰਦਾ ਰਿਹਾ। ਆਪਾਂ ਸਬਜ਼ੀ ਲਾ ਦੇਣੀ, ਇੱਕ ਤਾਂ ਕਣਕ ਵੱਢਣ ਦੇ ਟਾਈਮ ਮਹੀਨਾ ਮਹੀਨਾ ਲਾਈਟ ਨਹੀਂ ਆਉਂਦੀ, ਕਿ ਸੁੱਚ ਕੱਟ ਦਿੰਦੇ ਨੇ ਵੀ ਚਲੋ ਅੱਗ ਉੱਗ ਤੋਂ ਉਹਦਾ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਬਚਾਅ ਦੀ ਲੋੜ ਹੈ ਨਾ। ਤੇ ਉਸ ਤੋਂ ਬਾਅਦ ਸਾਡੇ ਉੱਤੇ ਬਾਬਿਆਂ ਦੀ ਜਗ੍ਹਾ ਆਪਣੇ ਖੇਤ ਦੇ ਨਾਲ, ਉੱਥੋਂ ਲਿਆ ਕੇ ਪਾਣੀ ਸਬਜ਼ੀਆਂ ਪਾਲੀ ਦੀਆਂ ਨੇ। ਜਦੋਂ ਕਿਤੇ ਅੱਗ ਉੱਗ ਲੱਗ ਗਈ, ਸਾਰੀ ਇਹੀ ਤੇ ਹੀ ਹੋ ਜਾਂਦੀ ਸੀ, ਸਾਰਾ ਸਬਜ਼ੀ ਭਾਜੀ ਸਾਰਾ ਮੱਚ ਜਾਂਦੀ ਸਾਰੀ। ਇਹੀ ਚੱਕਰਾਂ ਦੇ ਵਿੱਚ ਹੁਣ ਆਪਾਂ ਸਬਜ਼ੀ ਬੀਜਣੀ ਹਟ ਗਏ। ਇੱਕ ਤਾਂ ਇੱਥੇ ਚੋਰੀ ਵਾਲਾ ਸਿਸਟਮ ਬਹੁਤ ਆਲੇ ਦੁਆਲੇ ਕਲੋਨੀ ਬਣਦੀ ਕਰਕੇ ਨਾ, ਭਈਏ ਭੂਈਏ ਲੇਬਰ ਬਹੁਤ ਆ, ਤੇ ਰਹਿੰਦਾ ਖੂੰਹਦਾ ਅੱਗ ਨਾਲ ਮੱਚ ਜਾਂਦਾ ਸੀ ਕੰਮ। ਬਾਕੀ ਹੁਣ ਰਿਓ ਦਾ ਕੰਮ ਚੱਲਦਾ ਸੀਜ਼ਨ ਦਾ, ਸਭ ਰਿਓ ਕੱਢਣ ਲੱਗੇ ਹੋਏ ਨੇ। ਉਹਦੀ ਟਰਾਲੀ, ਇਹ ਵੀ ਨਵਾਂ ਮੁੰਡਾ ਆ ਗਿਆ, ਜੋਬਨ ਸਿੰਘ ਵੀ ਲੈ ਕੇ ਤਵੀਆਂ ਪਹੁੰਚ ਗਿਆ, ਇੱਥੇ ਹੀ ਲਿਆ ਖੇਤ 'ਚ। ਇਹਨਾਂ ਨੇ ਵੀ ਬਾਹ ਤੇ ਲੱਗਦੇ ਆ ਖੇਤ। ਇੱਧਰ ਲੈ ਆਈ, ਇੱਥੇ ਲਾ ਲੈ। ਤਵੀਆਂ ਕੜੱਪ ਕੜੱਪ ਹਿਲਦੀਆਂ ਨੇ।
ਚਾਚਾ ਜੀ, ਮੇਰਾ ਉਹ ਨਾ ਨਿਕਲ ਜਾਂਦਾ, ਖਰਾਬ ਰੱਖਣਾ ਮੇਰੇ ਦਾਤਣ ਜਿਹਾ।
ਹਾਂਜੀ, ਕੀ ਨਿਕਲ ਜਾਂਦਾ? ਆ ਜਾ। ਆਹਾ ਗੁੱਲੀ ਕਿੱਥੇ ਪਾਉਣੀ ਆ? ਇਹ ਪਾ ਲਾ। ਉਹ ਨਟ ਨਿਕਲ ਜਾਂਦਾ ਉੱਪਰਲਾ।
ਆਹ ਚੀਜ਼ ਨਾ ਇਹਦੀ ਜਿਹੜੀ ਆਹ ਵਾ ਆ, ਪਤਾ ਨਹੀਂ ਕਿਹਨੇ ਤੋੜਤੀ ਆ, ਫਰੀ ਹੋਈ ਫਿਰਦੀ ਆ।
ਕਿਹੜੀ? ਹਾਂ, ਹੁਣ ਨਿਕਲ ਗਈ, ਨਟ ਨਿਕਲ ਜਾਂਦਾ ਉਹ।
ਨਾ ਨਾ, ਆਹੀ ਚੀਜ਼ ਉੱਤੇ ਹੀ ਰਹਿੰਦੀ ਆ, ਖੁੱਲਦੀਆਂ ਹੀ ਰਹਿੰਦੀਆਂ ਨੇ ਇਹ। ਇਹਨੂੰ ਬੰਨ ਲਿਓ ਕਿਸੇ ਚੀਜ਼।
ਇਹਨੂੰ ਜਾਣੀ ਫਿਰ ਉਹਦੇ ਵਿੱਚ ਗਲੀਆਂ 'ਚ ਪਾਉਣ ਤੋਂ ਬਾਅਦ ਮੰਨ ਲਓ ਉੱਥੋਂ ਬੰਨ ਦਿੱਤਾ ਜਾਵੇ
ਹਾਂਜੀ, ਪਿੱਛੇ ਨੂੰ ਕਰਕੇ ਬੰਨ ਲਿਓ। ਇੱਕ ਇਹਦਾ ਡੰਡਾ ਨਹੀਂ ਹੈਗਾ, ਇਹਨੂੰ ਦਰਖਤ ਨਾਲ ਲਾ ਕੇ ਬੰਦ ਕਰਨਾ ਪੈਂਦਾ, ਬਹੁਤ ਔਖੀਆਂ ਹੁੰਦੀਆਂ ਨੇ।
ਫਿਰ ਇਹਦਾ। ਅੱਛਾ,
ਕਿਸੇ ਨੇ ਤੋੜਤਾ।
ਇਹ ਫਿਰ ਆਈ ਹੁੰਦਾ ਸਾਂਝੀ ਚੀਜ਼ ਦਾ।
ਚਲੋ ਕੋਈ ਨਹੀਂ, ਕਰਦੇ ਆ ਜੁਗਾੜ। ਪਹਿਲਾਂ ਪਵਾ ਜਾ, ਹੁਣ ਖੜ ਜਾ, ਹੋਰ ਰੱਸਾ ਚਾਹੀਦਾ, ਰੱਸੇ ਬਿਨਾਂ ਕਿਵੇਂ ਖੋਲੂੰਗਾ? ਇਹ ਤਾਂ ਹੁਣ ਸਿਆਪਾ ਸਾਲਾ, ਇਹਨੂੰ ਖੋਲ, ਇੱਕ ਵਾਰੀ ਖੋਲ ਕੇ ਜਿੱਥੇ ਸੈੱਟ ਆ ਗਈਆਂ ਗਲੀਆਂ ਉੱਥੇ ਗੇਰਾਂ ਬੰਨ ਹੋਣੀਆਂ।
ਹਾਂਜੀ ਹਾਂ
ਇਹ ਕਿਹੜੀ ਗਲੀ 'ਚ ਵਾਹਿਆ ਤੈਂ? ਸੁੱਕੇ ਵਾਹੇ ਆ?
ਹਾਂਜੀ, ਖੋਲ ਖੋਲ ਕੇ ਇੱਕ ਗਲੀ ਘੱਟ ਸੀ।
ਕਿਹੜੀ ਗਲੀ 'ਚ? ਸਿਰਿਓਂ ਸਿਰਿਓਂ ਇੱਕ ਗਲੀ ਘੱਟ।
ਹਾਂਜੀ।
ਚੱਲ ਦੇਖਦੇ ਆ, ਕੋਈ ਨਹੀਂ, ਆ ਜਾ। ਚੱਲਦਾ ਕੰਮ ਤਵੀਆਂ ਦਾ ਮਾਰੋ ਮਾਰ। ਵੱਟਾਂ ਬਹੁਤ ਤੰਗ, ਵੱਟਾਂ ਟੱਪਣੀਆਂ, ਆਏ ਹਾਏ ਆਸੀ ਹੋ ਜਾਂਦੀ ਆ। ਤਵੀਆਂ ਦੀ ਰਹਿਲ ਪਕੜਦੇ ਐ ਚੱਲਦਾ ਕੰਮ। ਹੁਣ ਜਿਵੇਂ ਉੱਥੋਂ ਲਿਆਏ ਸੀ, ਇੱਥੋਂ ਲਿਆ ਕੇ ਇਹਦੇ ਨਾਲ ਮੋੜ ਕੇ ਲੈ ਜਾਣਾ। ਬਹੁਤ ਲੋਕ ਦੇਖੇ ਆ ਤਵੀਆਂ ਦੀਆਂ ਰਹਿਲਾਂ ਹਲਾਂ ਵਾਂਗੂ ਬਗਲ ਜਾਂਦੇ ਆ, ਫਿਰ ਉੱਚਾ ਨੀਵਾਂ ਬਹੁਤ ਕਰਦੀਆਂ ਨੇ ਇਹ। ਵੱਟ ਟਪਾਉਣੀਆਂ ਤਾਂ ਕਰਕੇ ਹੌਲੀ ਕਰਿਆ। ਏ ਸ਼ਾਬਾ, ਇੱਥੇ ਜਾਣੀ ਆ। ਹੁਣ ਆਮ ਕੀ ਕਰਦੇ ਆ ਲੋਕ, ਉੱਥੋਂ ਲਿਆ ਕੇ ਇਹਦੇ ਨਾਲ ਚਲੇ ਜਾਂਦੇ ਆ, ਫਿਰ ਪੈਂਦੀਆਂ ਨੇ ਲੀਹਾਂ ਤਵੀਆਂ ਦੀਆਂ। ਇਸ ਕਰਕੇ ਆਪਾਂ ਐਸ ਲੋਟ ਤਵੀਆਂ ਦੀ ਰਹਿਲ ਬਗਲਦੇ ਆ। ਹੁਣ ਇਹ ਲਿਜਾ ਕੇ ਉਹਦੇ ਉੱਪਰ ਦੀ ਮੁੜ ਕੇ ਆਵਾਂਗੇ, ਜਦ ਨੂੰ ਫਿਰ ਤੀਜੇ ਗੇੜੇ ਨੂੰ ਇਹਦੇ ਨਾਲ ਮੁੜਨ ਲੱਗ ਜਾਂਦੀ ਆ। ਖੇਤ ਵਾਹਿਆਂ ਦਾ ਬਾਹਲਾ ਤਾਂ ਵਾਹਿਆ ਨਹੀਂ, ਦੋ ਕਿੱਲੇ ਵਾਹੇ ਆ। ਚੱਕਰ ਕੀ ਆ, ਤਵੀਆਂ ਘਸੀਆਂ ਹੋਈਆਂ ਨੇ ਜ਼ਿਆਦਾ ਪਿਛਲੇ ਤਵੇ ਤੇ ਖੇਤ ਉੱਚਾ ਨੀਵਾਂ ਬਹੁਤ ਹੁੰਦਾ। ਇੱਕ ਇਹਦੀ ਆ ਸਪਰਿੰਗ ਜਿਹਾ ਟੁੱਟਿਆ ਕਰਕੇ ਬਾਹਲਾ ਸਿਆਪਾ। ਜਾਣੀ ਹੁਣ ਮੰਨ ਲਓ ਜੇ ਇੱਕ ਅੱਧੀ ਗਲੀ ਵਧਾਉਣੀ ਘਟਾਉਣੀ ਆ, ਉੱਤਰ ਕੇ ਪੰਦਰਾਂ ਮਿੰਟ ਲੱਗਦੇ ਆ। ਪਹਿਲਾਂ ਸਰੀਆ ਜਿਹਾ ਖੋਲ ਕੇ ਇਹਦੀਆਂ ਰੱਸੀਆਂ, ਫਿਰ ਸੂਤ ਸੂਤ ਦਾ ਫਰਕ ਰਹਿੰਦਾ ਨਾ ਤਾਂ ਉਹਦੇ ਵਿੱਚ ਪੈਂਦੀ ਆ ਉਹ, ਮੰਨ ਲਾ ਗੁੱਲੀ ਕੀਲੀ ਦੇ ਵਿੱਚ ਹੀ ਇਹਦੇ ਵਿੱਚ ਪੈ ਜਾਵੇ। ਬਹੁਤ ਤਾਲੇ ਜੇ ਇੱਕ ਗਲੀ ਵੀ ਮੰਨ ਲਓ ਵਧਾਉਣੀ ਘਟਾਉਣੀ ਆ, ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ, ਚਾਰ ਪੰਜ ਵਾਰੀ ਚੜ੍ਹ ਕੇ ਉੱਤਰ ਕੇ ਟਰੈਕਟਰ ਤੇ। ਹੁਣ ਫਿਰ ਰੋਡ ਚੜਾ ਕੇ ਪਰਲੇ ਪਾਸੇ ਜਾਣਾ ਸੀ। ਇੱਕ ਸਿਆਪਾ ਹੋਰ ਆ, ਇਹਦਾ ਪਿਛਲਾ ਡੰਡਾ ਟੁੱਟ ਗਿਆ ਹਾਲ, ਉਹ ਜਿਹਦੇ ਨਾਲ ਆਪਾਂ ਟਾਇਰ ਲਾਉਣੇ ਹੁੰਦੇ ਆ। ਹੁਣ ਜਿਹੜੇ ਖੇਤ 'ਚ ਮੈਂ ਹੁਣ ਵਾਹੁੰਦਾ ਸੀ, ਉੱਥੇ ਤਾਂ ਪਿਛਲੇ ਪਾਸੇ ਕੰਧ ਸੀਗੀ, ਹੌਦੀਆਂ ਹੀ ਸੀ ਨਾਲ। ਇੱਥੇ ਤਾਂ <laughs> ਦੋ ਤਿੰਨ ਜਗ੍ਹਾ ਬਦਲ ਬਦਲ ਕੇ ਜਾ ਕੇ ਇੱਥੇ ਬੰਦ ਹੋਇਆ ਇਹ। ਮੈਂ ਕਿਹਾ ਉਹ ਪਰਲੇ ਖੇਤ ਦੇ ਵਿੱਚ ਕੋਈ ਕੰਧ ਕੁੰਧ ਵੀ ਹੈ ਨਹੀਂ ਵੀ ਮੁੜ ਕੇ ਰਾਤ ਨੂੰ ਇੱਥੇ, ਇੱਕ ਤਾਂ ਹੁਣ ਪਹਿਲੇ ਹੀ ਸਾਢੇ ਨੌ ਦਾ ਸਮਾਂ ਹੋ ਗਿਆ, ਮੁੜ ਕੇ ਇੱਥੇ ਰਾਤ ਨੂੰ ਕਿਹਨੂੰ ਬਾਰਾਂ ਇੱਕ ਵਜੇ ਫੋਨ ਕਰਦੇ ਫਿਰਾਂਗੇ, ਤਵੀਆਂ ਬੰਦ ਨਹੀਂ ਹੁੰਦੀਆਂ, ਸੁਸਾਇਟੀ ਵਾਲੀਆਂ ਤਵੀਆਂ ਨੇ, ਨਾ ਖੋਲ ਕੇ ਜਾ ਸਕਦੇ ਆ ਖੇਤ 'ਚ। ਤਾਂ ਕਰਕੇ ਫਿਰ ਕੈਂਸਲ ਹੀ ਕਰਤਾ।
ਮੈਂ ਕਿਹਾ ਜਿੰਨਾ ਵਾਹਿਆ ਹੈਗਾ ਵਾ ਠੀਕ ਆ, ਬਾਕੀ ਹੁਣ ਛੱਡਤਾ। ਦੇਖਦੇ ਆ ਜੇ ਤਾਂ ਦਿਨੇ ਲੋਟ ਲੱਗਿਆ ਵਾਹ ਦਾਂਗੇ, ਨਹੀਂ ਤਾਂ ਫਿਰ ਆਪਾਂ ਤਾਂ ਹੋਰ ਸਕੀਮ ਲਾਈ ਆ ਹੁਣ। ਮੈਂ ਕਿਹਾ ਵੀ ਇਹਨੂੰ ਨਾ ਰੌਣੀ ਕਰਕੇ ਹਲਾਂ ਨੇ ਵਾਹ ਦਿੰਦੇ ਆ, ਕਿਉਂ ਤਵੀਆਂ ਵਧੀਆ ਨਹੀਂ ਹੈਗੀਆਂ ਇਹ, ਐਵੇਂ ਖੇਤ ਖਰਾਬ ਕਰਨ ਵਾਲਾ ਕੰਮ ਆ। ਨਹੀਂ ਤਾਂ ਸੁੱਕਾ ਹੀ ਵਾਹੁਣੇ ਸੀ। ਵਾਹ ਬਹੁਤ ਸੋਹਣਾ ਹੁੰਦਾ ਪਰ ਉੱਚਾ ਨੀਵਾਂ ਬਾਹਲਾ ਹੁੰਦਾ। ਤਵੀਆਂ ਪ੍ਰੋਪਰ ਤਰੀਕਾ ਨਹੀਂ ਹੈਗਾ ਇਹਨਾਂ ਦਾ। ਦੇਖੋ ਮੂਹਰਲੇ ਤਵੇ ਦੇਖੋ ਕਿੱਡੇ ਕਿੱਡੇ ਆ, ਮਗਰਲੀਆਂ ਜਮਾਂ ਹੀ ਨਿੱਕੀਆਂ ਨਿੱਕੀਆਂ ਨੇ। ਲੋਟ ਨਹੀਂ ਆ ਰਿਹਾ ਕੰਮ ਯਾਰ, ਸਾਰਾ ਮਨ ਹੀ ਖਰਾਬ ਕਰਤਾ ਹਲਾ, ਵਧੀਆ ਨਹੀਂ ਲੱਗਿਆ ਕੰਮ। ਚਲੋ ਚੱਲਦੇ ਆ ਘਰ ਨੂੰ, ਕੱਲ ਨੂੰ ਦਿਨੇ ਦੇਖਾਂਗੇ। ਟਰੈਕਟਰ ਦੀ ਟੈਂਕੀ ਭਰੀ ਹੋਈ ਸੀਗੀ ਦੋ ਕਿੱਲਿਆਂ ਦੀ, ਦੋ ਪਾਉਣ ਮੰਨ ਲਓ ਚਾਰ ਕਿੱਲੇ ਵਾਹੇ ਗਏ, ਥੋੜਾ ਜਿਹਾ ਤੇਲ, ਚੌਥਾ ਕਿੱਸਾ ਤੇਲ ਖਾ ਗਿਆ ਟਰੈਕਟਰ। ਬਾਕੀ ਚੱਲਦੇ ਆ ਬਾਈ, ਟਰੈਕਟਰ ਟੂਟਰ ਝਾੜਤਾ ਪੈਨ ਚੌਂਕਦਾ। ਇਹ ਤੁਹਾਨੂੰ ਅੱਗੇ ਵੀ ਦੱਸਿਆ ਮੈਂ, ਮੇਰੀ ਆਦਤ ਆ ਇਹ, ਜਦੋਂ ਖੇਤ ਚੋਂ ਕੰਮ ਨਿਬੜ ਗਿਆ, ਕੋਈ ਵੀ ਸੰਦ ਆ, ਟਰੈਕਟਰ ਆ, ਹਲ, ਸੁਹਾਗਾ, ਹਰ ਚੀਜ਼ ਝਾੜ ਕੇ ਲੈ ਕੇ ਜਾਈਦੀ ਆ। ਚਲੋ ਸਵੇਰੇ ਕਰਦੇ ਆ ਫਿਰ ਗੱਲਬਾਤ, ਵੀਡੀਓ ਐਵੇਂ ਚਾਲੂ ਰਹੂਗੀ। ਪਹੁੰਚ ਗਏ ਸੁਸਾਇਟੀ 'ਚ, ਆ ਖੜੇ ਆ ਸੰਦ ਸਾਰੇ, ਇਹਨਾਂ ਨੂੰ ਕੋਈ ਨਹੀਂ ਵਰਤਦਾ ਜੱਦੇ ਆਏ ਨੇ ਇਹ, ਇਹਨਾਂ ਚੀਜ਼ਾਂ ਦਾ ਦੌਰ ਖਤਮ ਹੋ ਗਿਆ। ਬਸ ਆਹ ਦੋ ਜਿੰਦੇ ਆ, ਦੋ ਜੋੜੇ ਤਵੀਆਂ ਦੇ, ਇੱਕ ਕਰਾਹ, ਇੱਕ ਉਹ ਸਾਹਮਣੇ ਰੋਟਾਵੇਟਰ ਪਿਆ। ਬਸ ਆਹੀ ਸਮਾਨ ਆ ਜਿਹੜਾ ਵਰਤੋਂ ਵਾਲਾ, ਆਹ ਤਾਂ ਸਿਸਟਮ ਵਰਤੋਂ 'ਚ ਹੈ ਹੀ ਨਹੀਂ। ਆਈ ਸ਼ਾਬਾਸ਼, ਖੋਲ ਲਈਏ ਹੁਣ ਭਾਈ ਜੁਗਾੜ ਪਾਣੀ।